ਵੋਟ ਨਾ ਪਾਓ ਰੱਬ ਦੇ ਵਾਸਤੇ। ਜਦੋਂ ਵੋਟ ਪਾਓਗੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਬੇਨਤੀ ਕਰਾਂਗੀ ਪੂਰੇ ਪੰਜਾਬ, ਇੱਕ ਮਿੰਟ ਵਾਸਤੇ ਵਾਹਿਗੁਰੂ ਦਾ ਨਾਮ ਲੈ ਕੇ ਦਰਬਾਰ ਸਾਹਿਬ ਦੇਖਿਓ, ਅਕਾਲ ਤਖਤ ਸਾਹਿਬ ਦੇਖਿਓ, ਉਹ ਚੁਰਾਸੀ ਦੇ ਪੀੜਤ ਦੇਖਿਓ, ਉਹ ਸਰੋਵਰ ਸਾਹਿਬ ਲਾਸ਼ਾਂ ਦੇ ਨਾਲ ਭਰਿਆ ਦੇਖਿਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਕੌਰ।
ਅੱਜ ਕੀ ਅੱਜ ਪਹਿਲਾਂ ਵੀ ਤੁਸੀਂ ਵਿਰੋਧ ਕੀਤਾ ਸੀ, ਅੱਜ ਵੀ ਵਿਰੋਧ ਕੀਤਾ ਜਾ ਰਿਹਾ ਰਾਜਾ ਵੜਿੰਗ।
ਅੱਜ ਉਹ ਕਾਗਜ਼ ਭਰਨ ਆ ਰਿਹਾ। ਰਾਜਾ ਵੜਿੰਗ ਜਿਹੜਾ ਹੈਗਾ, ਉਹ ਸਾਡੀ ਕਾਤਲ ਇੰਦਰਾ ਗਾਂਧੀ ਦਾ ਪੁੱਤਰ ਬਣਿਆ ਹੋਇਆ। ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦੀ ਹਾਂ, ਪਹਿਲੇ ਤੇ ਇਹਨਾਂ ਨੇ ਇਲੈਕਸ਼ਨਾਂ ਪਹਿਲੀ ਜੂਨ ਨੂੰ ਰੱਖ ਕੇ ਸਾਡੇ ਜਿਹੜੇ ਜ਼ਖਮ ਸੀ ਉਹਨਾਂ ਨੂੰ ਕੁਰੇਦ ਕੇ ਉਹਦੇ ਤੇ ਨਮਕ ਤੇ ਮਿਰਚਾਂ ਭੁੱਕੀਆਂ। ਪਹਿਲੀ ਜੂਨ ਨਵੰਬਰ ਉੱਨੀ ਸੌ ਚੁਰਾਸੀ ਇਹਨਾਂ ਨੇ ਸਵੇਰੇ ਦਸ ਵਜੇ ਤੋਪਾਂ ਤੇ ਟੈਂਕਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀਗਾ। ਉਹਨੂੰ ਇਹ ਮਾਂ ਮੰਨਦਾ ਸੀ। ਜੇ ਉਹਨੂੰ ਕਿਸੇ ਨੇ ਮਾਰ ਦਿੱਤਾ ਤੇ ਸਾਡੇ ਦਸ ਹਜ਼ਾਰ ਪਰਿਵਾਰਾਂ ਦਾ, ਬੇਗੁਨਾਹ ਪਰਿਵਾਰਾਂ ਦਾ ਇਹਨਾਂ ਨੇ ਕਤਲੇਆਮ ਕੀਤਾ। ਤਾਂ ਅਸੀਂ ਇਹਨਾਂ ਨੂੰ ਕਦੇ ਨਹੀਂ ਬਖਸ਼ਾਂਗੇ, ਕਦੇ ਵੀ ਨਹੀਂ ਬਖਸ਼ਾਂਗੇ।
ਰਾਜਾ ਵੜਿੰਗ ਦਾ ਹੀ ਕਿਉਂ ਵਿਰੋਧ ਕੀਤਾ ਜਾ ਰਿਹਾ? ਪਹਿਲਾਂ ਵੀ ਤੁਸੀਂ ਕੀਤਾ ਜਾ ਰਿਹਾ ਸੀ ਤੁਹਾਡੇ।
ਰਾਜਾ ਰਾਜਾ ਵੜਿੰਗ ਇੰਦਰਾ ਗਾਂਧੀ ਦਾ ਪੁੱਤਰ ਬਣਿਆ ਹੋਇਆ ਸੀ, ਉਸ ਕਾਤਲ ਗਾਂਧੀ ਦਾ ਪੁੱਤਰ ਬਣਿਆ ਹੋਇਆ।
ਅੱਛਾ, ਇਹ ਲੁ- ਗਿੱਦੜਬਾਹਾ ਤੋਂ ਲੁਧਿਆਣੇ ਸੀਟ ਲੜ ਰਹੇ, ਲੁਧਿਆਣੇ ਇਹਨਾਂ ਕੋਲ ਚਿਹਰਾ ਨਹੀਂ ਸੀ।
ਇਹ ਦੇਖੋ, ਅਸੀਂ ਇਹਨਾਂ ਚੀਜ਼ਾਂ ਵਿੱਚ ਆਣਾ ਹੀ ਨਹੀਂ। ਕਾਂਗਰਸ ਜਿੱਥੇ ਵੀ ਖੜੀ ਆ ਪੰਜਾਬ ਦੇ ਵਿੱਚ, ਅਸੀਂ ਉਹਦਾ ਵਿਰੋਧ ਕਰਾਂਗੇ, ਪਰ ਰਾਜਾ ਵੜਿੰਗ ਸਾਡੇ ਹਲਕੇ ਦੇ ਵਿੱਚ ਆ, ਅਸੀਂ ਇਹਦਾ ਜ਼ਿਆਦਾ ਵਿਰੋਧ ਕਰਾਂਗੇ।
ਅੱਛਾ, ਲੱਗਦਾ ਵੀ ਇਹ ਜਿਹੜਾ ਵੀ ਰਾਜਾ ਵੜਿੰਗ ਇੱਥੇ ਆਇਆ ਨੋਮੀਨੇਸ਼ਨ ਵੀ ਉਹ- ਉਹਦਾ ਰਾਹ ਵੀ ਘੇਰਿਆ ਜਾਊਗਾ?
ਬਿਲਕੁਲ, ਅਸੀਂ ਸਾਰਾ ਕੁਝ ਕਰਾਂਗੇ। ਪਹਿਲੇ ਅਸੀਂ ਉਹਦਾ ਪੱਕੇ ਘੇਰਾਂਗੇ ਜੀ, ਪਹਿਲੇ ਅਸੀਂ ਉਹਦਾ ਪੁਤਲਾ ਸਾਰਾ ਫੂਕਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਸਾਰਾ ਇਹਨਾਂ ਦਾ ਜੋ ਜੋ ਕੋਈ ਸਾਡੇ ਕੋਲ ਹੋਏਗਾ ਅਸੀਂ ਕਰਾਂਗੇ।
ਠੀਕ ਹੈ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੀ ਜਿਹੜਾ ਰਾਜਾ ਵੜਿੰਗ ਹੈ, ਉਹ ਕਹਿੰਦਾ ਕਿ ਮੈਂ ਕਾਂਗਰਸ ਦਾ ਪੁੱਤਰ ਆ, ਮਤਲਬ ਇੰਦਰਾ ਗਾਂਧੀ ਮੇਰੀ ਮਾਂ ਹੈ। ਸਾਡੀ ਮਾਵਾਂ ਸਾਨੂੰ ਕੀ ਸਿਖਾਉਂਦੀਆਂ? ਚੰਗੇ ਕਰਮ ਕਰੋ, ਚੰਗਾ ਲੋਕਾਂ ਨੂੰ ਚੰਗਾ ਵਿਚਰੋ, ਲੋਕਾਂ ਦਾ ਭਲਾ ਕਰੋ। ਜਦੋਂ ਉਹਦੀ ਮਾਂ ਨੇ ਸਿਖਾਇਆ ਹੀ ਉਹਨੂੰ, ਦੱਸਿਆ ਹੀ ਉਹਨੂੰ, ਉਹਨੂੰ ਕਾਤਲ ਮਾਂ ਨੇ ਕਿ ਸਰਦਾਰਾਂ ਨੂੰ ਚੱਕ ਚੱਕ ਕੇ ਅੰਦਰ ਕਰੋ, ਸਰਦਾਰਾਂ ਦੀਆਂ ਧੀਆਂ ਦੀ ਇੱਜ਼ਤਾਂ ਲੁੱਟੋ, ਉਹਨਾਂ ਦੇ ਬੱਚਿਆਂ ਨੂੰ ਸੱਪ ਦੇ ਬੱਚੇ ਕਹਿ ਕੇ ਕੜਾਹੀਆਂ 'ਚ ਪਾ ਪਾ ਕੇ ਤਲੋ, ਗੈਸਾਂ ਤੇ ਰੱਖੋ, ਤੇ ਉਹਦਾ ਪੁੱਤਰ ਕੀ ਕਰੂਗਾ? ਉਹੀ ਮੈਂ ਅੱਜ ਲੋਕਾਂ ਨੂੰ, ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ, ਜੋ ਉਹਦੀ ਮਾਂ ਨੇ ਕੀਤਾ, ਅੱਜ ਉਹਦਾ ਪੁੱਤਰ ਉਹੀ ਕਰੇਗਾ। ਐਮਪੀ ਬਣ ਕੇ ਸਾਡੀ ਆਵਾਜ਼ ਕਿੱਥੋਂ ਚੱਕੂਗਾ? ਜਦੋਂ ਉਹ ਕਾਤਲ ਮਾਂ ਦਾ ਪੁੱਤਰ ਹੈ, ਉਹੀ ਕਰੂਗਾ ਜੋ ਉਹਦੀ ਮਾਂ ਨੇ ਕੀਤਾ। ਉਹ ਪੰਜਾਬੀਆਂ ਨਾਲ ਵੀ ਉਹੀ ਕਰੂਗਾ। ਤੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਵੀ ਇਸ ਕਾਤਲ ਬੰਦੇ ਨੂੰ ਵੋਟ ਪਾਉਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੋ, ਆਪਣੀਆਂ ਮਾਵਾਂ ਦੇ ਬਾਰੇ ਸੋਚੋ। ਸਾਡੇ ਬਾਰੇ ਸੋਚੋ, ਆਪਣੀਆਂ ਧੀਆਂ ਬਾਰੇ ਸੋਚੋ। ਉਦੋਂ ਨਹੀਂ ਇੱਜ਼ਤਾਂ ਬਚੀਆਂ ਤੇ ਅੱਜ ਵੀ ਇੱਜ਼ਤਾਂ ਨਹੀਂ ਬਚੀਆਂ। ਜਿੰਨਾ ਬਚਾ ਸਕਦੇ ਹੋ ਬਚਾ ਲਓ।
ਓਕੇ ਜੀ, ਗੱਡੀ ਹੋ ਜੀ।
ਕਾਂਗਰਸ ਸਰਕਾਰ।
ਸਾਹਿਬ ਦੇ ਉੱਪਰ ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਇਆ ਭਾਰਤੀ ਫੌਜਾਂ ਦੁਆਰਾ। ਅਕਾਲ ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ। ਸਾਡੇ ਪਾਵਨ ਗੁਰਧਾਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਪੰਜਾਬ ਵਿੱਚ ਚਾਲੀ ਗੁਰਧਾਮ ਜਿਹੜੇ ਇਤਿਹਾਸਕ ਸਨ, ਉਹਨਾਂ ਨੂੰ ਘੇਰਾ ਪਾ ਕੇ ਗੋਲੀਆਂ ਚੱਲੀਆਂ ਗਈਆਂ ਤੇ ਹਜ਼ਾਰਾਂ ਸਿੱਖਾਂ ਦਾ ਇੱਥੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਇੱਕ ਜੂਨ ਨੂੰ ਮੇਰੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਪਾਠ ਕਰਦੇ ਨੇ ਸਵੇਰੇ, ਜਿਹੜੇ ਸਵੇਰੇ ਸਤਿਨਾਮ ਵਾਹਿਗੁਰੂ ਜਪਦੇ ਨੇ, ਇਹ ਕਾਤਲ ਜਮਾਤ ਜਿਹੜੀ ਕਾਂਗਰਸ ਹੈ, ਜੋ ਇੰਦਰਾ ਗਾਂਧੀ ਨੇ, ਜੋ ਰਾਜੀਵ ਗਾਂਧੀ ਨੇ ਸਿੱਖਾਂ ਨੂੰ ਕੀਤਾ, ਪੰਜਾਬੀਆਂ ਨੇ ਕੀਤਾ, ਰਾਜਾ ਵੜਿੰਗ ਬਾਹਰੋਂ ਆਇਆ, ਇਹਨੂੰ ਵੋਟਾਂ ਨਾ ਪਾਓ। ਉੱਨੀ ਸੌ ਚੁਰਾਸੀ ਤੋਂ ਕਤਲੇਆਮ ਹੋਇਆ ਤੇ ਰਾਜਾ ਜਿਹੜੀ ਗਾਂਧੀ ਹੈ ਪਰਿਵਾਰ, ਰਾਜੀਵ ਗਾਂਧੀ, ਉਹਨੇ ਨਾਰਾ ਦਿੱਤਾ ਸੀ, "जब कोई बड़ा पेड़ गिरता, धरती हिलती है, खून का बदला।" ਉਸ ਤੋਂ ਬਾਅਦ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ। ਉਹਨਾਂ ਵਿੱਚ ਵੱਡੇ ਵੱਡੇ ਲੀਡਰ ਸਨ ਜਿਹੜੇ ਇੰਦਰਾ ਗਾਂਧੀ ਦੇ ਸੱਜੇ ਖੱਬੇ ਸਨ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਕਮਲਨਾਥ, ਅਜੇ ਮਾਕਨ, ਐਸ ਕੇ ਭਗਤ, ਹੋਰ ਕਈ ਪੁਲਿਸ ਦੇ ਅਧਿਕਾਰੀ ਸਨ ਵਿੱਚ, ਜਿਹਨੇ ਜਿਉਂਦਾ ਜੀ ਗਲਾਂ ਵਿੱਚ ਟਾਇਰ ਪਾ ਕੇ ਸਿੱਖਾਂ ਨੂੰ ਸਾੜਿਆ, ਚੁਰਾਸੀ ਸਾੜਿਆ ਦਿੱਲੀ ਵਿੱਚ, ਕਾਨਪੁਰ ਦੇ ਬਖਾਰੇ ਸਿੱਖਾਂ ਨੂੰ ਸਾੜਿਆ ਗਿਆ। ਅਸੀਂ ਅੱਜ ਉਹਦੀ ਵਿਰੋਧਤਾ ਕਰ ਰਹੇ ਹਾਂ। ਰਾਜਾ ਨੇ ਕਲੀਨ ਚਿੱਟ ਦਿੱਤੀ ਸੀ ਛਿੰਦਵਾੜੇ ਜਾ ਕੇ ਕਮਲਨਾਥ ਦੇ ਨਾਲ ਨੇ। ਕਮਲਨਾਥ ਨੇ ਜਿਹੜਾ ਰਕਾਬਗੰਜ ਗੁਰਦੁਆਰਾ ਸਾਹਿਬ ਤੋਂ ਬਾਅਦ ਜਿਹੜਾ ਹਮਲਾ ਹੋਇਆ ਰਕਾਬਗੰਜ ਸਾਹਿਬ ਗੁਰਦੁਆਰੇ, ਉਹਦੇ ਵਿੱਚ ਹੱਥ ਸੀ, ਇਹਨੇ ਕਲੀਨ ਚਿੱਟ ਦਿੱਤੀ ਕਮਲਨਾਥ ਨੇ। ਇਹ ਗੱਦਾਰ ਨੇ ਕੰਮ ਜਿਹੜੇ ਕੌਮੀ ਕਾਂਗਰਸੀ ਨੇ। ਮੈਂ ਸਿੱਖ ਭਾਈਚਾਰੇ ਨੂੰ, ਪੰਜਾਬੀ ਨੂੰ ਅਪੀਲ ਕਰਨਾ ਚਾਹੁੰਦਾ, ਬੇਨਤੀ ਹੱਥ ਜੋੜ ਕੇ ਕਿ ਸਿੱਖਾਂ ਦੀ ਇਹ ਜਿਹੜੇ ਜਮਾਤ, ਕਾਤਲ ਜਮਾਤ ਹੈ ਕਾਂਗਰਸ, ਇਹਨਾਂ ਨੇ ਸਾਡੇ ਗੁਰਧਾਮਾਂ ਦੇ ਉੱਪਰ ਗੋਲੀਆਂ ਵੀ ਚਲਾਈਆਂ। ਇੱਕ ਜੂਨ ਹੈ, ਉਸ ਉਸ ਦਿਨ ਦੀ ਵੋਟਿੰਗ ਪੰਜਾਬ ਵਿੱਚ। ਜਿਹੜਾ ਗੁਰੂ ਨਾਨਕ ਨਾਮ ਲੇਵਾ, ਜਿਹੜਾ ਸੱਚਾ ਸਿੱਖ ਹੈਗਾ, ਉਹ ਸਵੇਰੇ ਉੱਠ ਕੇ ਪਾਠ ਕਰਕੇ ਸ੍ਰੀ ਹਰਿਮੰਦਰ ਸਾਹਿਬ ਵੱਲ ਨਤਮਸਤਕ ਹੋਵੇ, ਅੱਖਾਂ ਮੀਟ ਕੇ ਧਿਆਨ ਧਰ ਕੇ ਸਵੇਰੇ ਵੋਟ ਪਾਓ, ਕਾਂਗਰਸ ਦਾ ਬਾਈਕਾਟ ਕਰੋ, ਇਹਨਾਂ ਨੂੰ ਸਬਕ ਸਿਖਾਓ ਪੰਜਾਬ ਵਿੱਚ ਕਿ ਸਿੱਖਾਂ ਨਾਲ ਕੀਤਾ ਬਹੁਤ ਮਾੜਾ। ਅੱਜ ਰਾਜਾ।